ਪੰਜਾਬ ਸਰਕਾਰ ਦੇ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ Sarpanch Ashwani Kumar ਦੇ ਵੱਲੋਂ ਨਸ਼ਾ ਤਸਕਰਾਂ ਦੇ ਵਿਰੁੱਧ ਮਤਾ ਪਾਸ ਕੀਤਾ ਗਿਆ ਹੈ। ਨਸ਼ਾ ਤਸਕਰ ਦੀ ਪਿੰਡ ਵਾਲੇ ਨਹੀਂ ਕਰਨਗੇ ਕੋਈ ਮਦਦ ਕਿਹਾ ਗਿਆ। ਨਾਲ ਹੀ ਪੰਜਾਬ ਸਰਕਾਰ ਤੇ ਪੁਲਿਸ ਦੇ ਵਿਚਾਲੇ ਜਿਹੜਾ ਹੈ ਪੁਲਿਸ ਦੇ ਵੱਲੋਂ ਇਹ ਮੁਹਿੰਮ ਚਲਾਈ ਗਈ, ਅਸੀਂ ਉਸ ਨੂੰ ਪੂਰਨ ਸਮਰਥਨ ਦਿੰਦੇ ਆ, ਉਹਨਾਂ ਦੇ ਵੱਲੋਂ ਕਿਹਾ ਗਿਆ। ਨਾਲ ਹੀ ਇਹ ਉਹਨਾਂ ਕਿਹਾ ਕਿ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਇਸ ਨੂੰ ਜਾਰੀ ਰੱਖਣਾ ਚਾਹੀਦਾ ਹੈ।
ਬਿਲਕੁਲ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ ਵੀ ਜਿਹੜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਜਿਹੜੀ ਸਰਕਾਰ ਆ, ਜਿਹੜੀ ਉਹਨਾਂ ਨੇ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ ਯੁੱਧ ਨਸ਼ਾ ਵਿਰੁੱਧ, ਉਸ ਵਿੱਚ ਅਸੀਂ ਅੱਜ ਪਿੰਡ ਤੂਤ ਦਾ ਵੱਡਾ ਇਕੱਠ ਕਰਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਨਾਲ ਲੈ ਕੇ, ਪਿੰਡ ਦੇ ਮੋਹਤਬਰਾਂ ਨੂੰ ਨਾਲ ਲੈ ਕੇ, ਪਿੰਡ ਦੀ ਆਵਾਮ ਨੂੰ ਨਾਲ ਲੈ ਕੇ ਜਿਹੜੇ ਅੱਜ ਅਸੀਂ ਮਤੇ ਪਾਏ ਆ, ਅਸੀਂ ਉਹਨਾਂ ਦਾ ਪੂਰਨ ਸਮਰਥਨ ਪੰਜਾਬ ਸਰਕਾਰ ਦਾ ਕਰਦੇ ਹਾਂ।
ਜੇਕਰ ਦੇਖਿਆ ਜਾਵੇ ਪਿਛਲੀਆਂ ਸਰਕਾਰਾਂ ਦੇ ਕਾਰਜਕਾਲਾਂ ਨੂੰ ਦੇਖਿਆ ਜਾਵੇ ਤਾਂ ਉਹ- ਉਹਨਾਂ ਦੇ ਵਿੱਚ ਇਹ ਚੀਜ਼ ਨੂੰ ਕਦੇ ਵੀ ਨਹੀਂ ਪਾਇਆ ਗਿਆ ਕਿ ਨਸ਼ੇ ਤੇ ਵਿਰਾਮ ਲਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਨਿਵੇਕਲੀ ਪਹਿਲ ਕੀਤੀ ਆ ਪੰਜਾਬ ਸਰਕਾਰ ਨੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਜੀ, ਜੋ ਪਿਛਲੇ ਸਮੇਂ ਦੇ ਵਿੱਚ ਐਡਾ ਵੱਡਾ ਜਿਹੜਾ ਕਾਰਜਕਾਲ ਜਿਹੜਾ ਨਸ਼ੇ ਦਾ ਵੱਧ ਗਿਆ ਤੇ ਕੋਈ ਸਰਕਾਰ ਦੀਆਂ ਕਮਜ਼ੋਰੀਆਂ ਰਹਿ ਜਾਂਦੀਆਂ ਨੇ ਜਾਂ ਉਹਨਾਂ ਦੀਆਂ ਨਲਾਇਕੀਆਂ ਕਹਿ ਲਓ ਵੀ ਜਿਨ੍ਹਾਂ ਦੇ ਕਾਰਨ ਕਰਕੇ ਜੇ ਨਸ਼ੇ ਤੇ ਜਿਹੜੀ ਨੱਥ ਨਹੀਂ ਪਾਈ ਗਈ, ਤੋਂ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਜਿਹੜਾ ਮੁਹਿੰਮ ਵਿੱਢੀ ਗਈ ਆ, ਉਹਦੇ ਵਿੱਚ ਪਿੰਡਾਂ ਵੱਲੋਂ ਪੂਰਨ ਸਮਰਥਨ ਦਿੱਤਾ ਗਿਆ। ਸਾਰੀ ਜਨਤਾ ਖੁਸ਼ ਹੈ ਜੀ। ਬਿਲਕੁਲ ਪਿੰਡ ਜਿਹੜੇ ਇਹਨਾਂ ਦੇ ਨਾਲ ਅਸੀਂ ਮਤਲਬ ਨਸ਼ਾ ਖਤਮ ਕਰਨ ਦੇ ਵਿੱਚ ਸਹਿਮਤ ਹਾਂ।
ਰੋਜ਼ ਸਾਹਿਬ, ਜਿਹੜਾ ਇੱਕ ਮਤਾ ਵੱਡਾ ਪਾਇਆ ਗਿਆ ਵੀ ਜਿਹੜਾ ਨਸ਼ਾ ਵੇਚਦਾ ਹੋਊਗਾ ਉਹਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ, ਉਹਦਾ ਲੈਣ ਦੇਣ ਤੇ ਖੁਸ਼ੀ ਵਰਗ ਤੇ ਕੋਈ ਨਹੀਂ ਆ ਜਾਊਗਾ, ਇਹ ਮਤਾ ਇਹ ਵੀ ਪਾਇਆ ਗਿਆ ਜੀ।
ਬਿਲਕੁਲ ਜੀ, ਜੇ ਕੋਈ ਨਸ਼ਾ ਤਸਕਰ ਨਸ਼ਾ ਵੇਚਣ ਤੋਂ ਨਹੀਂ ਹਟਦਾ ਜਾਂ ਕਰਨ ਤੋਂ ਨਹੀਂ ਹਟਦਾ, ਅਸੀਂ ਸੰਪੂਰਨ ਤੌਰ ਤੇ ਉਹਦਾ ਜਿਹੜਾ ਆਰਥਿਕ ਜਿਹੜਾ ਅਹ, ਮਤਾ ਅਹ, ਦ- ਅਹ, ਆਰਥਿਕ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਬਿਲਕੁਲ ਗੱਲਬਾਤ ਜਿਹੜੀ ਨਹੀਂ ਸੁਣੀ ਜਾਊਗੀ, ਅਸੀਂ ਉਹਨਾਂ ਦੇ ਨਾਲ ਨਹੀਂ ਚੱਲਾਂਗੇ।
ਜੇ ਕੋਈ
ਇਸ ਸਾਡੇ ਪਿੰਡ ਤੂਤ ਦੇ ਵਿੱਚ ਮੇਰੀ ਪੰਚਾਇਤ ਦੇ ਵਿੱਚ ਕੋਈ ਮੇਰਾ ਮੈਂਬਰ ਜਾਂ ਸਰਪੰਚ ਕਿਸੇ ਦੀ ਗਵਾਹੀ ਪਾ ਕੇ ਆਵੇ ਜਾਂ ਕਿਸੇ ਦੀ ਕੋਈ ਸ਼ਨਾਖਤ ਕਰੇ, ਤਸਦੀਕ ਕਰਦਾ, ਉਹਦਾ ਵੀ ਬਿਲਕੁਲ ਬਾਈਕਾਟ ਕਰਾਂਗੇ ਤੇ ਉਹਦਾ ਵੀ ਵਿਰੋਧ ਕਰਾਂਗੇ। ਮਤਾ ਇਹੋ ਪਾਇਆ ਜੀ, ਪਿੰਡ ਵਾਲਿਆਂ ਸਾਰਿਆਂ ਸਹਿਮਤੀ ਨਾਲ ਮਤਾ ਪਾਇਆ। ਅਸੀਂ ਤੇ ਇਹੋ ਮੈਸੇਜ ਦਿੰਦੇ ਆ ਵੀ ਨਸ਼ਾ ਤਸਕਰਾਂ ਨੂੰ ਸਾਡੀ ਚੇਤਾਵਨੀ ਆ ਵੀ ਨਸ਼ਾ ਛੱਡ ਦਿਓ, ਇਹ ਕੰਮ ਨਾ ਕਰੋ, ਕਿਉਂਕਿ ਵੇਖੋ ਪਿੰਡਾਂ ਦੇ ਵਿੱਚ ਯਾਰ ਬੱਚੇ ਕਿਵੇਂ ਖਰਾਬ ਹੁੰਦੇ ਆ, ਠੀਕ ਹੈ ਨਾ। ਅਸੀਂ ਤੇ ਇਹੋ ਕਹਿੰਦੇ ਵੀ ਨਸ਼ਾ ਛੱਡ ਦਿਓ, ਨਸ਼ਾ ਨਾ ਵੇਚੋ। ਅਗਰ ਨਸ਼ਾ ਵੇਚੋਗੇ ਤਾਂ ਤੁਹਾਡੇ ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਸਰਕਾਰ ਕਰੂ।